ਉਹ ਰੂਹ ਉਹਨੂੰ ਕਹਿੰਦੀ, ਕਲੈਰੀਆ ਮੋਰਾ ਵੇ ਮੈਂ ਨਹੀਂ ਤੇਰੇ ਰਹਿੰਦੀ। ਰੂਹ ਤੇ ਬੁੱਤ ਦਾ ਝੇੜਾ। ਰੂਹ ਕੀ ਕਹਿੰਦੀ ਆ, ਬੁੱਤ ਕੀ ਕਹਿੰਦਾ, ਸੁਣੋ ਵੀਰ ਮੇਰੇ ਦੋਨਾਂ ਦੇ ਜੋ ਸਾਲ ਕੀ ਆਂਹਦੇ ਇੱਕ ਦੂਜੇ ਨੂੰ। ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਕਹਿੰਦੀ ਮੈਂ ਆਂ ਨੂਰੀ।
ਤੂੰ ਆਂ ਖਾਕੀ।
ਮੈਂ ਆਂ ਨੂਰੀ।
ਓ ਤੂੰ ਆਂ ਖਾਕੀ।
ਆਪਣਾ ਮੇਲ ਨਾ ਵਾਰਸ ਸੀ
ਕਈ ਵੀ ਏ। ਜੋਰਾਵਰ ਮੇਰੇ ਲਾਈ ਵੀ ਏ।
ਤਾਂ ਤੇਰੀ ਲੜ ਧੱਕੋ ਧੱਕੀ ਮੈਨੂੰ ਡੋਲੇ ਚਾੜ੍ਹਿਆ।
ਓ ਮੈਂ ਡੋਲੇ ਨਾ ਬਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਓ ਬਾਗਾਂ ਦੀ ਐ ਕੁੱਲ ਨੀ, ਹੁਣ ਕਿਉਂ ਨਾ ਮੇਰੇ
ਰਹਿੰਦੀ।
ਤੂੰ ਐ ਪਿੰਜਰਾ।
ਮੈਂ ਆਂ ਬੁਲਬੁਲ।
ਤੂੰ ਐ ਪਿੰਜਰਾ।
ਮੈਂ ਆਂ ਬੁਲਬੁਲ।
ਵਿੱਚ ਤੇਰੇ ਮੈਂ ਹੋ ਕੇ ਪੁਰਾਣਾ ਪੂਰੀ ਜਾਨ ਇੱਕ ਦਿਨ ਬੰਦਿਆ ਆਉਂ ਢਹਿ ਜਾਏਗਾ
ਕੈਦ ਹੋਈ। ਤੇ ਟੁੱਟ ਜਾਣਾ। ਮੈਂ ਦੀ ਹੋਈ। ਕਦੇ ਢਹਿੰਦੀ ਢਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਓ ਬਾਗਾਂ ਦੀ ਐ ਕੁੱਲ ਨੀ, ਹੁਣ ਕਿਉਂ ਨੀ
ਮੇਰੇ ਰਹਿੰਦੀ।
ਦਿਲ ਤੇਰੇ ਵਿੱਚ ਕਰਦਾ ਮੇਰੀ ਦਿਲ ਤੇਰੇ ਵਿੱਚ ਕਰਦਾ ਮੇਰੀ ਮੂਰਖੇ ਗੱਲ ਅੰਤ ਖਾਕ ਦੀ ਮੂਰਖੇ ਗੱਲ ਅੰਤ ਖਾਕ ਦੀ ਤੀਲੇ ਤੋੜ ਕੇ ਮੈਂ ਉੱਡ ਜਾਣਾ
ਖੁਦੀ ਗਰੂਰ ਬਾਰੀ ਤੂੰ। ਖੁਦੀ ਗਰੂਰ ਬਾਰੀ ਤੂੰ। ਕਦੇ ਨਾ ਸੋਚੀ ਤੇਰੀ ਤੂੰ। ਕਦੇ ਨਾ ਸੋਚੀ ਤੇਰੀ ਤੂੰ। ਪੇਸ਼ ਜਾਲੀ ਤੈਂਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਵੱਡੀਆਂ ਜੋਰਾਂ ਵੱਡੀਆਂ ਜੋਰਾਂ ਲੈ ਲੈਂਦੀ ਬਲ ਸਿੱਟ ਕੇ ਮੂਧੇ ਤੁਰ ਜਾਂਦੀ ਇੱਕ ਮੈਨੂੰ ਰੋਕ ਨਹੀਂ ਸਕਦਾ ਕੋਈ ਜਦ
ਵਾਲਿਆਂ ਨੂੰ ਮੈਂ, ਵਾਲਿਆਂ ਨੂੰ ਮੈਂ ਪਲ ਦੇ ਵਿੱਚ ਮੂੰਹ ਉਹਨਾਂ ਨੂੰ ਪਲ ਦੇ ਵਿੱਚ। ਮੈਂ ਰਸਤੇ ਪੈਂਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਉਹ ਯੂਸਫ ਵਰਗਾ, ਯੂਸਫ ਵਰਗਾ, ਸ਼ਕਲ ਦੇਖ ਕੇ ਯੂਸਫ ਵਰਗਾ, ਸ਼ਕਲ ਦੇਖ ਕੇ ਸ਼ਾਹ ਅਲੀ ਜੈਸਾ ਜ਼ੋਰ ਦੇਖ ਕੇ ਕਾਸਮ ਦੇ ਮੈਂ ਲੱਗੀ ਛੱਡਤੀ
ਸੋਹਣਾ ਸ਼ਕਲ ਦਾ, ਸੋਹਣਾ ਸ਼ਕਲ ਦਾ, ਡੁੱਲ੍ਹੀਂ ਨਾ। ਸੋਹਣਾ ਸ਼ਕਲ ਦਾ, ਡੁੱਲ੍ਹੀਂ ਨਾ। ਜੋਰ ਨੀ ਕੋਈ, ਭੁੱਲੀਂ ਨਾ। ਸਗਰਾਂ ਵਾਲੀ ਮਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਉਹ ਪਾਕ ਮੁਹੰਮਦ ਪਾਕ ਮੁਹੰਮਦ ਹੋਇਆ ਨਹੀਂ ਉਹਨਾਂ ਨਾਲ ਜਿਨ੍ਹਾਂ ਦੀ ਐਡੀ ਸਦਰ ਭਲਾ ਮੈਂ ਤੇਰੇ ਵਰਗੇ
ਸਰਵਰ ਜੈਸਾ, ਸਰਵਰ ਜੈਸਾ ਇਨਸਾਨ ਕੋਈ। ਨਿਭਾਈ ਹੈ ਨਾ ਸ਼ਾਨ ਹੋਈ। ਕਲਗੀ ਵਜ ਲੈਂਦੀ।
ਕਲੈਰੀਆ।
ਮੋਰਾ ਵੇ ਮੈਂ ਨਾ ਤੇਰੇ ਰਹਿੰਦੀ।
ਉਹ ਬਾਗਾਂ ਦੀ ਐ ਕੁੱਲ ਨੀ, ਹੁਣ ਕਿਉਂ ਨਹੀਂ
ਮੇਰੇ ਰਹਿੰਦੀ।
ਲੋ ਵੀ ਵੀਰੋ।